ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਵਧੀਆ ਠੀਕ ਠਾਕ ਹੋਣਗੇ। ਬਲੌਗ ਦੇ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਅੱਜ ਅਸੀਂ ਤੁਹਾਨੂੰ ਪਤਾ ਹੀ ਆ ਵੀ ਅੱਜ
ਅੱਜ ਹੈਗੀ 19 ਸਤੰਬਰ।
19 ਸਤੰਬਰ ਆ ਤੇ ਅੱਜ ਆਈਫੋਨ ਲਾਂਚ ਹੋਣਾ ਵਾ ਤੇ ਜਸਪ੍ਰੀਤ ਨੂੰ ਆਪਾਂ ਲੈ ਕੇ ਦੇਣਾ। ਕਿਹੜਾ ਲੈਣਾ ਇਹ ਆਪਾਂ ਮਤਲਬ ਲੈਣਾ ਆਪਾਂ 17 ਸੀਰੀਜ਼ ਆ ਹਨਾ, 17 ਪ੍ਰੋ ਤੇ ਜਾਂ ਮੈਕਸ, ਦੋਵਾਂ 'ਚੋਂ ਕੋਈ ਵੀ ਲਵਾਂਗੇ।
ਸੱਚੀ?
17 ਏਅਰ ਨਹੀਂ ਲੈਣਾ ਗਾ।
ਬਟ ਮੇਰੀ ਚੋਇਸ ਪ੍ਰੋ ਮੈਕਸ ਦੀ ਆ।
ਹਾਂ, ਇਹਦੀ ਚੋਇਸ ਪ੍ਰੋ ਮੈਕਸ ਹੀ ਆ, ਬਟ ਅਸੀਂ ਬਹੁਤ ਜ਼ਿਆਦਾ ਐਫਰਟ ਕੀਤੇ ਸੀਗੇ ਵੀ ਘਰੋਂ ਸਾਡੀ ਪ੍ਰੀ ਬੁਕਿੰਗ ਹੋ ਜੇ, ਹੋ ਵੀ ਗਈ ਸੀ। ਉਹ ਕੁਝ ਕਾਰਨਾਂ ਕਰਕੇ ਸਾਡੇ ਤੋਂ ਪੇ ਨਹੀਂ ਹੋਇਆ ਸਕਿਆ, ਕੁਝ ਵੀ ਕੋਈ ਗਲਤੀ ਰਹਿ ਗਈ ਸਾਡੇ ਤੋਂ ਵੀ ਪੂਰਾ ਫਾਰਮ ਫਿਲ ਨਹੀਂ ਹੋਇਆ।
ਮੀਨਸ ਕੁਛ ਕੁ ਵਿੱਚ ਗਲਤੀ ਹੋ ਗਈ ਸੀ ਥੋੜੀ ਜਿਹੀ। ਫਾਈਨੈਂਸ ਦੀ ਗਲਤੀ ਹੁੰਦਾ ਕੁਛ ਥੋੜਾ ਜਿਹਾ, ਉਹ ਸਟੈਪ ਮਿਸ ਹੋ ਗਿਆ ਸੀ ਸਾਤੋਂ ਉਹਨੂੰ ਕੰਟੀਨਿਊ ਕਰਦੇ ਹੋਏ।
ਹਾਂ, ਤੇ ਅੱਜ ਅਸੀਂ ਆਏ ਹਾਂ,
ਤੇ ਤਾਂ ਇਨ ਪਰਸਨ ਅਗਰ ਮਿਲਦਾ ਹੋਇਆ ਤਾਂ ਕਰਕੇ ਅਸੀਂ ਆਏ ਆ ਵੀ ਅੱਜ ਆਪਾਂ ਨੂੰ ਜਾ ਕੇ ਟਰਾਈ ਕਰਨਾ ਚਾਹੀਦਾ ਵਾ। ਵੈਸੇ ਫਰਾਈਡੇ ਸੀ ਅੱਜ।
ਤੇ ਇਸ ਕਰਕੇ ਫਿਰ ਅਸੀਂ ਅੱਜ ਇੱਥੇ ਆਏ ਹਾਂ, ਵੇਖਦੇ ਹਾਂ ਵੀ ਸਾਨੂੰ ਕਿਹੜਾ ਕਲਰ ਮਿਲਦਾ, ਕਿਹੜਾ ਨਹੀਂ ਮਿਲਦਾ। ਇਹਦੀ ਡਿਮਾਂਡ ਹੈਗੀ ਗ੍ਰੇ, ਸਿਲਵਰ ਕਹਿ ਦਿੰਦੇ ਜਿਹਨੂੰ, ਉਹ ਲੈਣ ਦੀ, ਬਟ ਅਸੀਂ ਡੀਪ ਬਲੂ ਇੱਥੇ ਹੈਗੇ ਆ ਵੀ ਡੀਪ ਬਲੂ ਤੁਸੀਂ ਲੈ ਸਕਦੇ ਆ, ਪਰ ਹੁਣ ਉਹ ਪਤਾ ਨਹੀਂ, ਹਾਂ, ਪਰ ਹੁਣ ਪਤਾ ਨਹੀਂ ਸਾਨੂੰ ਕਿਹੜਾ ਮਿਲੂ।
ਹਾਂਜੀ, ਡੀਪ ਬਲੂ ਤਾਂ ਅਵੇਲੇਬਲ ਹੈਗੇ, ਆਨਲਾਈਨ ਦਿਖਾ ਰਹੇ ਆ।
ਤੇ ਅਸੀਂ ਇਹਨੂੰ ਲੈ ਕੇ ਦੇਣਾ ਵਾ ਕਿਉਂਕਿ ਇਹਦਾ ਇਹ ਪਹਿਲਾ ਫੋਨ ਆ ਜਦੋਂ ਦੀ ਇਹ ਕੈਨੇਡਾ ਦੇ ਵਿੱਚ ਆਈ ਆ। ਪਹਿਲਾਂ ਇਹਦੇ ਕੋਲ ਸੈਮਸੰਗ ਯੂਜ਼ ਕਰਦੀ ਸੀ ਇਹ, ਪਰ ਇਹਦੀਆਂ ਮੇਰੇ ਲਈ, ਮੇਰੀਆਂ ਇਹਦੇ ਲਈ ਸਾਰੀਆਂ ਚੀਜ਼ਾਂ ਠੀਕ ਵਧੀਆ ਬਹੁਤ। ਚਲੋ ਇਹ ਅਸੀਂ ਕੁਛ ਨਹੀਂ ਦੱਸ ਸਕਦੇ ਅਸੀਂ ਕੀ ਆ ਉਸ ਵਿੱਚ ਨਾ, ਬਹੁਤ ਵਧੀਆ ਠੀਕ ਆ। ਚਲੋ ਅਸੀਂ ਲੈਂਦੇ ਹਾਂ, ਬਾਅਦ 'ਚ ਆਪਾਂ ਰਿਵਿਊ ਕਰਾਂਗੇ ਕਿਵੇਂ ਦਾ ਕਿਵੇਂ ਦਾ, ਤੁਹਾਨੂੰ ਵਿਖਾਵਾਂਗੇ ਬਾਅਦ।
ਜਾ ਕੇ ਦੇਖਦੇ ਹੁਣ ਕੀ ਬਣਦਾ ਉੱਥੇ।
ਤੇ ਹੁਣ ਆਪਾਂ ਜਾਂਦੇ ਹਾਂ ਕੇਰਾਂ, ਚੱਲਦੇ ਹਾਂ, ਵੇਖਦੇ ਹਾਂ ਕੀ ਬਣਦਾ, ਕੀ ਲਾਈਨ ਹੈ ਕੀ ਨਹੀਂ, ਕਿਉਂਕਿ ਅੱਜ ਹੀ ਲਾਂਚ ਹੋਇਆ।
2 ਵੱਜ ਗਏ ਆ ਦੁਪਹਿਰ ਦੇ ਹੁਣ, ਤੇ ਹੁਣ ਦੇਖੋ ਕਿੱਡੀ ਕੁ ਲਾਈਨ ਹੋਊ।
ਹਾਂ, ਤੇ ਹੋ ਸਕਦਾ ਲਾਈਨ ਵੀ ਵੱਡੀ ਹੋਵੇ। ਚਲੋ ਚੱਲੀਏ ਫਿਰ, ਚਲੋ।
ਹਾਂਜੀ।
ਲਓ ਵੀ ਤੁਹਾਨੂੰ ਐਪਲ ਸਟੋਰ ਦੇ ਮੂਹਰੇ ਖੜ੍ਹੇ, ਐਪਲ ਸਟੋਰ ਦੇ ਮੂਹਰੇ ਲਾਈਨ ਲੱਗੀ ਦਿਖਾਉਣੀ ਆ ਤੁਹਾਨੂੰ। ਇਹ ਇੱਥੋਂ ਸ਼ੁਰੂ ਹੋ ਜਾਂਦੀ ਹੈ, ਇੱਥੋਂ ਸ਼ੁਰੂ ਹੋ ਕੇ ਤੇ ਆਹ ਸਾਰੀ ਲਾਈਨ ਹੀ ਹੈ। ਦੇਖੋ ਇੰਨੇ ਉਹ ਸਾਰੀ ਕਿੱਥੋਂ ਤੱਕ ਨਿਗਾਹ ਜਾਂਦੀ, ਦੇਖੋ ਉਹ ਉੱਥੋਂ ਤੱਕ ਲਾਈਨ ਹੈ। ਸਕੇਅਰ 1 ਮਿਸੀਸਾਗਾ। ਨਵਾਂ ਫੋਨ ਲੈਣ ਦੇ ਲਈ ਲੋਕੀ ਲਾਈਨ 'ਚ ਖੜ੍ਹੇ ਆ। 17 ਸੀਰੀਜ਼ ਜਿਹੜੀ ਲਾਂਚ ਹੋਈ ਆ।
ਇਹਨਾਂ ਨੇ ਪਿਕਿੰਗ ਵਾਲੇ ਆ ਹਜੇ, ਪਿਕਅਪ ਵਾਲੇ ਆ ਜਿਨ੍ਹਾਂ ਨੇ ਆਲਰੇਡੀ ਬੁੱਕ ਕੀਤਾ ਹੋਇਆ ਹਫਤੇ ਹਫਤੇ ਪਹਿਲਾਂ ਦਾ।
ਹੈਂ, ਹਾਂ, ਪਿਕਅਪ, ਸੌਰੀ ਇਹ ਗੱਲ ਵੀ, ਹਾਂ, ਜਿਨ੍ਹਾਂ ਨੇ ਆਲਰੇਡੀ ਬੁੱਕ ਕੀਤਾ ਹੋਇਆ 12 ਤਰੀਕ ਤੋਂ ਲੈ ਕੇ, ਇਹ ਉਹ ਲਾਈਨ ਹੈ, ਪਿਕਅਪ ਵਾਲੀ ਲਾਈਨ ਹੈ ਸਾਰੀ, ਜਿਨ੍ਹਾਂ ਨੇ ਕਹਿੰਦਾ ਲੈਣਾ ਹੀ ਆਰਡਰ, ਇਹ ਆਰਡਰ ਕੀਤਾ ਹੋਇਆ ਇਹਨਾਂ ਦਾ, ਬਸ ਲੈਣਾ ਹੀ ਆ ਇਕੱਲਾ।
ਵਾਰੀ ਆਉਣ ਵਾਲੀ ਆ, ਅਸੀਂ ਲਾਈਨ ਦੇ ਵਿੱਚ ਖੜੇ ਆ। ਪਹਿਲਾਂ ਅਸੀਂ ਡੀਪ ਬਲੂ ਬੁੱਕ ਕੀਤਾ ਸੀ, ਪਰ ਮੌਕੇ ਤੇ ਆ ਕੇ ਐਨ ਸਾਡੀ ਜਸਪ੍ਰੀਤ ਦੀ ਖੁਆਇਸ਼ ਸੀਗੀ ਮੈਂ ਗ੍ਰੇ ਕਲਰ ਲੈਣਾ, ਤੇ ਬਟ ਹੁਣ ਸਾਡੇ ਕੋਲੇ ਗ੍ਰੇ ਵੀ ਅਵੇਲੇਬਲ ਆ। ਅਸੀਂ ਦੋਵਾਂ 'ਚੋਂ ਇੱਕ ਲੈ ਸਕਦੇ ਹਾਂ, ਜੋ ਵੀ ਮਰਜ਼ੀ। ਤੇ ਅਸੀਂ ਖੜੇ ਆ ਸਟੋਰ ਦੇ ਬਾਹਰ, ਲਾਈਨ ਵੇਖੋ ਤੁਸੀਂ, ਮਾੜੀ ਜਿਹੀ ਲਾਈਨ ਵਿਖਾਉਣਾ ਤੁਹਾਨੂੰ ਮੈਂ। ਥੋੜ੍ਹੀ ਜਿਹੀ ਵੱਡੀ ਲਾਈਨ ਆ, ਤੇ ਜਾਣੀ ਕਿ ਇੱਧਰ ਪਿਕਅਪ ਵਾਲਿਆਂ ਦੀ ਲਾਈਨ ਆ, ਇੱਧਰ ਜਿਹਨਾਂ ਨੇ ਰਿਜ਼ਰਵ ਕੀਤੇ ਆ ਉਹਨਾਂ ਦੀ ਲਾਈਨ ਆ। ਤੇ ਬਸ ਆਪਣੀ ਵਾਰੀ ਆਉਣ ਵਾਲੀ ਆ। ਅੰਦਰ ਵੀ ਕਾਫੀ ਭੀੜ ਆ। ਚਲੋ ਚੱਲਦੇ ਹਾਂ। ਖੜੇ ਆ ਲਾਈਨ ਦੇ ਵਿੱਚ ਫੋਨ ਲੈਣ ਵਾਸਤੇ 17 Pro Max Grey। Jaspreet ਨੂੰ ਫੋਨ ਲੈ ਕੇ ਦੇਣਾ। ਤੇ ਅਸੀਂ ਆ ਗਏ ਜਮਾ ਡੋਰ ਦੇ ਵਿੱਚ ਐਪਲ ਦੇ। ਲਓ ਵੀ ਸਾਡੀ ਹੁਣ ਵਾਰੀ ਆਉਣ ਵਾਲੀ ਆ। ਜਸਪ੍ਰੀਤ ਪੂਰੀ ਐਕਸਾਈਟਡ ਆ ਕਿਉਂਕਿ ਇਹਨੇ ਪਹਿਲਾ ਫੋਨ ਲੈਣਾ ਆਈਫੋਨ ਕੈਨੇਡਾ ਦੇ ਵਿੱਚ, ਉਹ ਵੀ ਆਪ, ਚਾਹੇ ਕਿਸੇ ਨੇ ਵੀ ਲੈ ਕੇ ਦੇਣਾ, ਚਾਹੇ ਮੈਂ ਲੈ ਕੇ ਦੇਣਾ, ਨਹੀਂ ਪਰ ਆਪ ਲੈਣਾ।
ਉਹ ਵੀ ਆਪ। ਮੀਨਸ ਆਪਾਂ ਖੁਦ ਲੈਣਾ ਵਾ।
ਹਾਂ,
ਅੱਗੇ ਹਮੇਸ਼ਾ ਹਰ ਇੱਕ ਚੀਜ਼ ਆਪਾਂ ਘਰਦਿਆਂ ਤੋਂ ਲੈਂਦੇ ਰਹੇ ਹਾਂ ਹੁਣ ਤੱਕ, ਤਾਂ ਉਹ ਹੁਣ ਆਪਦੀ ਕਮਾਈ ਨਾਲ ਲੈਣਾ ਖੁਦ, ਤਾਂ ਜ਼ਿਆਦਾ ਖੁਸ਼ੀ ਹੋ।
ਘਰਦਿਆਂ ਦਾ ਲੈਣਾ। ਹਾਂ ਬਿਲਕੁਲ। ਅਸੀਂ ਖੜੇ ਆ ਤੇ ਅਸੀਂ ਕਰ ਰਹੇ ਹਾਂ ਵੇਟ ਵੀ ਸਾਨੂੰ ਕੋਈ ਆਵਾਜ਼ ਮਾਰੇ ਤੇ ਸਾਨੂੰ ਦੱਸਣ, ਸਾਨੂੰ ਡੀਲ ਕਰਨ ਤੇ ਸਾਨੂੰ ਫੋਨ ਦੇਣ। ਕਾਫੀ ਇਕੱਠ ਆ ਅੰਦਰ ਵੀ। ਅਸੀਂ ਖੜੇ ਆ 2 ਵਜੇ ਦੇ ਤੇ ਹੁਣ ਘੱਟੋ ਘੱਟ ਟਾਈਮ 4:45 ਦਾ ਹੋ ਗਿਆ ਹੋਵੇ, 5, 4:45 ਦਾ ਟਾਈਮ ਆ।
4:45।
ਹੁਣ ਮੈਂ ਲਾਈਨ ਵਿਖਾਉਣਾ ਕਿੰਨੀ ਆ, ਤੇ ਉਹ ਸਾਰੀ ਲਾਈਨ ਆ।
ਪਿਕਅਪ ਦੀ ਲਾਈਨ ਜ਼ਿਆਦਾ Just with
ਸਟੋਰ ਚ ਐਂਟਰ ਹੋ ਗਏ। ਆ ਹੈਗਾ 17 ਏਅਰ, ਦੇਖੋ ਕਿੰਨਾ ਸਲਿਮ ਫੋਨ।
grey one.
ਇਹ ਆ 17 ਏਅਰ, ਜਮਾ ਸਲਿਮ ਪੂਰਾ।
Yeah. No, only grey one.
ਇਹ 17 ਏਅਰ ਹੀ ਆ ਸਾਰੇ। ਇਹਨਾਂ ਦੇ ਕਲਰ ਵਿੱਚ ਕਿਹੜੇ ਕਿਹੜੇ ਆ? ਇੱਕ ਆਹ ਕਲਰ ਸਾਰੀ ਤਾਂ ਭਰੀ ਜਾਂਦੀ ਆਈਡੀ ਊਈਡੀ ਸਾਰੀ। ਤੇ ਐਨ ਸਾਡਾ ਫੋਨ ਰੈਡੀ ਆ, ਬਸ ਅਸੀਂ ਕਾਰਡ ਦੇ ਕੇ ਤੇ ਲੈਣਾ ਹੀ ਆ। ਬਈ ਤੁਹਾਨੂੰ ਵਿਖਾਈਏ, ਕੀ ਵਿਖਾਈਏ, ਵਿਖਾ ਦਈਏ।
ਇਹਦੀ ਇੱਛਾ ਸੀ ਵੀ ਗ੍ਰੇ ਲੈਣਾ।
ਮਤਲਬ ਅਸੀਂ ਨਾ ਲਾਈਨ ਦੇ ਵਿੱਚ।
ਘਰੇ ਜਾ ਕੇ ਦੱਸਾਂਗੇ, ਘਰੇ ਜਾ ਕੇ ਦੱਸਾਂਗੇ, ਇੱਥੇ ਰੌਲਾ ਬਹੁਤ ਜ਼ਿਆਦਾ ਆ। ਜਿਹੜੀ ਅਨਬਾਕਸਿੰਗ ਵੀ ਕਰਾਂਗੇ ਆਪਾਂ।
ਹਾਂਜੀ।
ਚੱਲੀਏ ਹੁਣ ਆਪਾਂ ਘਰੇ। ਕਰ ਲਿਆ ਆਪਾਂ ਬਾਈ ਜਸਪ੍ਰੀਤ ਵਾਸਤੇ ਗਿਫਟ ਆਪਣਾ ਤੇ 17 Pro Max 512 GB, grey colour। ਇਹੋ ਜਿਹਾ ਫੋਨ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਫੜ ਕੇ ਦੇਖਿਆ ਤੇ ਪਹਿਲੀ ਵਾਰੀ ਫੋਨ ਨਵਾਂ ਜਿਹੜਾ ਕਿ ਡੱਬਾ ਖੋਲ੍ਹਣਾ ਅਸੀਂ, ਉਹ ਪਹਿਲਾ ਹੀ ਆ ਸਾਡੇ ਲਈ, ਹਨਾ। ਕੁਛ ਕੁ ਖੁਸ਼ੀਆਂ ਵੀ ਹੁੰਦੀਆਂ ਤੇ ਬਾਕੀਆਂ ਨੂੰ ਇਹ ਲੱਗੂਗਾ ਐਵੇਂ ਪੈਸੇ ਪੈਸੇ ਵੇਸਟ ਕਰਤੇ, ਹਨਾ।
ਸਾਈਡ
ਸਭ ਦੀ ਆਪੋ ਆਪਣੀ ਰਾਏ ਹੁੰਦੀ। ਇਹ ਆਪਾਂ ਨੂੰ ਪਿਆ ਕਿੰਨੇ ਦਾ? ਚਲੋ ਕੋਈ ਨਹੀਂ, ਜਿੰਨੇ ਦਾ ਵੀ ਪਿਆ ਦੱਸ ਦਈਏ।
2300 ਕੁਛ ਡਾਲਰ ਚ।
2300 ਡਾਲਰ ਦਾ ਪਿਆ ਇਹ ਆਪਾਂ ਨੂੰ। ਤੇ ਚਲੋ ਚੱਲੀਏ ਹੁਣ ਘਰੇ।
ਹਾਂਜੀ।
ਚਲੋ ਅਸੀਂ ਚਾਰਜਰ ਵੀ ਲਿਆ, ਚਾਰਜਰ ਵੀ ਵਿਖਾ ਦਈਏ।
ਹਾਂਜੀ, ਚਾਰਜਰ
ਚਾਰਜਰ ਵੀ ਲਿਆ, ਫਾਸਟ ਚਾਰਜਰ।
ਮੀਨਸ ਲੀਡ ਫੋਨ ਦੇ ਨਾਲ ਅਵੇਲੇਬਲ ਹੈਗੀ 1 ਮੀਟਰ ਵਾਲੀ।
ਹਾਂ, ਲੀਡ ਫੋਨ ਦੇ ਨਾਲ ਅਵੇਲੇਬਲ ਆ। 40 ਵਾਟ ਵਾਲਾ ਡਾਇਨਾਮਿਕ ਪਾਵਰ ਅਡਾਪਟਰ ਲਿਆ ਤੇ ਇਹ ਆਇਆ ਆਪਾਂ ਨੂੰ 60 65 ਡਾਲਰ ਦਾ ਇਹ ਆਇਆ।
ਟੋਟਲ ਮਿਲਾ ਕੇ 2400 ਚ ਪੈ ਗਿਆ।
ਐਡੇ ਕੁ ਝੋਲੇ ਜਿਹੇ ਚ ਪਾ ਕੇ ਦੇਤਾ ਇਹਨਾਂ ਨੇ ਆਪਾਂ ਨੂੰ 2400 ਡਾਲਰ।
1.5 ਲੱਖ ਪਾ ਕੇ ਦਿੱਤਾ ਏਡੇ ਕੁ ਝੋਲੇ 'ਚ।
ਤੇ ਆਹ ਸਟੋਰ ਦਾ ਅੰਦਰ ਦਾ ਵੇਖੋ ਤੁਸੀਂ, ਅੱਜ ਲਾਂਚ ਹੋਇਆ ਫੋਨ।
ਐਡੇ ਕੁ ਝੋਲੇ 'ਚ 1.5 ਲੱਖ ਪਾ ਕੇ ਦਿੱਤਾ।
ਹਾਂ, ਐਡੇ ਕੁ ਫੋਨ, ਐਡੇ ਕੁ ਝੋਲੇ 'ਚ 1.5 ਲੱਖ ਰੁਪਈਆ ਪਾ ਕੇ ਦੇਤਾ ਇਹਨਾਂ ਨੇ। ਤੇ ਆਹ ਵੇਖੋ ਵੀ ਤੁਸੀਂ ਰੌਣਕ ਮੇਲਾ।
ਇੱਧਰ ਦੇਖਿਓ।
ਇੱਧਰ ਗੇਮ ਖੇਡੀ ਜਾਂਦਾ ਮੁੰਡਾ ਐਪਲ ਦੀ। ਐ ਪੂਰੀ ਭੀੜ ਆ ਅੱਜ। ਫੋਨ ਅੱਜ ਹੀ ਲਾਂਚ ਹੋਇਆ ਤੇ ਬਾਹਰ ਵੀ ਬਹੁਤ ਜ਼ਿਆਦਾ ਰਸ਼ ਆ।
ਤੇ ਸਾਡੀ ਰੀਝ ਸੀ ਵੀ ਅੱਜ ਹੀ ਲੈਣਾ।
ਹਾਂ, ਰੀਝ ਸੀ ਵੀ ਅੱਜ ਹੀ ਲੈਣਾ, ਜਸਪ੍ਰੀਤ ਦੀ ਰੀਝ ਸੀ ਅੱਜ ਹੀ ਲੈਣਾ, ਮੇਰੀ ਵੀ ਸੀਗੀ ਅੱਜ ਹੀ ਲੈਣਾ। ਹਰ ਬੰਦੇ ਨੂੰ ਐਕਸਾਈਟਮੈਂਟ ਹੁੰਦੀ ਆ ਹਰ ਇੱਕ ਚੀਜ਼ ਦੀ।
ਮੇਰੀ ਜ਼ਿਆਦੇ ਸੀ।
ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰ। ਫੋਨ ਲੈ ਕੇ ਨਹੀਂ ਜਸਪ੍ਰੀਤ ਖਹਿੜਾ ਛੱਡ ਰਹੀ, ਨਾਲ ਏਅਰਪੋਰਟ ਵੀ ਲੈ ਕੇ ਦੇਣੇ ਆ।
ਫੋਨ ਵੀ ਲੈ ਲਿਆ, ਚਾਰਜਰ ਵੀ ਲੈ ਲਿਆ, ਮੈਂ ਕਿਹਾ ਹੁਣ ਏਅਰਪੋਰਟਸ ਵੀ ਲੈ ਲਿਆ।
ਹਾਂ, ਏਅਰਪੋਰਟ ਵੀ ਲੈ ਦੇਣੇ ਅੱਜ ਇਹਨੂੰ ਸਾਰਾ ਕਹਿ ਦਈਏ ਵੀ ਨਵਾ ਦੇਣਾ ਐਪਲ ਦੇ ਨਾਲ, ਸੇਬ ਦੇ ਨਾਲ। ਅਸੀਂ ਹੁਣ ਏਅਰਪੋਰਟ ਵੇਖ ਰਹੇ ਹਾਂ, ਪਰ ਏਅਰਪੋਰਟ ਤਾਂ ਸਾਡਾ ਪਤਾ ਨਹੀਂ ਸੀ ਨਵਾਂ ਲਈਏ ਕਿ ਨਵਾਂ ਲਈਏ, ਪੁਰਾਣੇ ਲਈਏ ਕਿ ਨਵੇਂ ਲਈਏ, ਕਿਉਂਕਿ ਇਹ ਨਹੀਂ ਮੈਟਰ ਕਰਦਾ।
ਸੇਬ ਖਵਾ ਦੇਣਾ ਸਰ। ਹਾਂਜੀ।
ਇਹ ਵੇਖਦੇ ਹਾਂ, ਏਅਰਪੋਰਟ ਵੇਖਦੇ ਹਾਂ। ਅੱਗੇ ਵੀ ਸਾਡੇ ਲਾਈਨ ਜੀ ਹੈਗੀ ਥੋੜ੍ਹੀ ਜਿਹੀ। ਏਅਰਪੋਰਟਾਂ ਦੇ ਤੁਹਾਨੂੰ ਰੇਟ ਵਿਖਾਉਂਦੇ ਆ। ਜਿਹੜੇ ਨਵੇਂ ਆਏ ਆ, ਇਹ ਹੈਗੇ 330 ਡਾਲਰਾਂ ਦੇ। ਕੁਛ ਕੁ ਇਹਨਾਂ ਦੇ ਵਿੱਚ ਚੀਜ਼ਾਂ ਹੈਗੀਆਂ,
ਡਿਫਰੈਂਸ ਆ ਕੁਛ।
ਡਿਫਰੈਂਸ ਆ, ਜਾਣੀ ਕਿ ਆ ਜਿਵੇਂ ਪਹਿਲੇ ਪੁਰਾਣੇ ਆ, ਪਲੇ ਐਂਡ ਪੋਜ਼ ਕਰਦੇ ਆ, ਪ੍ਰੈਸ ਟਵਾਈਸ ਟੂ ਸਕਿਪ, ਇਹ ਟੱਚ ਕੰਟਰੋਲ, ਵੋਲੀਅਮ ਅਪ ਡਾਊਨ ਕਰਨਗੇ ਇਹ। ਪਰ ਅਸੀਂ ਲੈਣੇ ਆ ਆਹ ਵਾਲੇ, ਕਿਉਂਕਿ ਜਸਟ ਅਸੀਂ ਕੰਮ ਲਈ ਯੂਜ਼ ਕਰਨੇ ਆ, ਨਾ ਕਿ ਬਾਹਰ ਅੰਦਰ ਲਈ। ਫਿਰ ਮਿੱਟੀ ਮੁੱਟੀ ਪੈਂਦੀ ਆ, ਬਹੁਤ ਗਲਤ ਹੋ ਜਾਂਦਾ ਕੰਮ, ਖਰਾਬ ਛੇਤੀ ਹੋਣ ਦੇ ਚਾਂਸਸ ਆ। ਆਓ ਹੁਣ ਆਪਾਂ ਲੈਂਦੇ ਹਾਂ ਏਅਰਪੋਰਟਸ ਪ੍ਰੋ ਲਈਏ। ਲਓ ਵੀ ਝੋਲੇ ਹੋ ਗਏ ਦੋ ਆਪਣੇ ਕੋਲੇ, ਦੋਵਾਂ ਝੋਲਿਆਂ 'ਚ ਬਹੁਤ ਰੁਪਈਏ ਆ, ਰੁਪਈਏ ਬਹੁਤ ਲੱਗ ਗਏ ਜਸਪ੍ਰੀਤ। ਚਲੋ ਕੋਈ ਨਹੀਂ, ਮਹਾਰਾਜ ਵਾਧੂ ਸਾਰੇ ਦੇਈ ਜਾਵੇ ਤੇ ਲਾਈ ਜਾਵੇ। ਚਲੋ ਚੱਲੀਏ ਹੁਣ ਆਪਾਂ।
ਚੱਲਦੇ ਹਾਂ ਹੁਣ ਅਸੀਂ ਘਰੇ, ਘਰੇ ਜਾ ਕੇ ਕਰਾਂਗੇ ਅਨਬਾਕਸਿੰਗ।
ਹਾਂਜੀ, ਥੱਕ ਗਏ ਹੁਣ ਤਾਂ।
ਥੱਕ ਗਏ ਹੁਣ ਤੇ ਇਹ ਵਲੌਗ ਆਪਾਂ ਇੱਥੇ ਕਰਦੇ ਸਮਾਪਤ। ਐਪਲ ਸਟੋਰ ਦੇ ਵਿੱਚ ਖਾ ਪੀ ਕੇ ਜਾਵਾਂਗੇ ਘਰੇ, ਫਿਰ ਕਰਾਂਗੇ ਅਨਬਾਕਸਿੰਗ। ਚਲੋ ਹੁਣ ਆਪਾਂ ਲੈ ਲਿਆ।
ਬਹੁਤ ਐਕਸਾਈਟਮੈਂਟ ਅਨਬਾਕਸਿੰਗ ਕਰਨ।
ਹਾਂ, ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਕਿਸੇ ਨੇ ਕਹਿਣਾ ਐਵੇਂ ਪੈਸੇ ਵੇਸਟ ਜੇ ਉਹ, ਕੋਈ ਇਹ ਮੈਟਰ ਨਹੀਂ ਕਰਦਾ ਸਾਨੂੰ। ਮਤਲਬ ਸਾਡਾ ਆਪਦਾ ਜੋ ਜੀ ਕੀਤਾ ਉਹ ਕੀਤਾ, ਹੈ ਨਾ। ਬਾਕੀ ਸਾਰੇ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਵਧੀਆ ਰਹਿਣ, ਠੀਕ ਠਾਕ। ਧੰਨਵਾਦ ਸਾਰਿਆਂ ਦਾ, ਸ਼ੁਕਰੀਆ, ਮਿਹਰਬਾਨੀ ਇਹ ਵਲੌਗ ਵੇਖਣ ਲਈ। ਤੁਸੀਂ ਵੀ ਜਿਹਦੇ ਕੋਲ ਬਾਹਲਾ ਪੁਰਾਣਾ ਫੋਨ ਆ ਲੈ ਆਓ।
ਬਹੁਤ ਸੋਹਣਾ ਇਹ ਲੈ ਲਿਆ।
ਤੇ ਬਾਕੀ ਆਪਾਂ ਜਾ ਕੇ ਘਰੇ ਚੈੱਕ ਕਰਦੇ ਹਾਂ।
ਬਾਕੀ ਇਹਨੂੰ ਚਲਾ ਕੇ ਦੱਸਾਂਗੇ ਇਹਦੇ ਫੀਚਰਸ ਕੀ ਆ, ਕਿਵੇਂ ਵਧੀਆ ਜਾਂ ਨਹੀਂ।
Okay bye, thank you.